punjab ਦੇ ਵਿੱਚ ਬ੍ਰੈਸਟ ਕੈਂਸਰ ਨਾਲ ਮੌਤ ਦਰ ਦੇ ਵਿੱਚ 25% ਇਜ਼ਾਫਾ ਹੋਇਆ। ਕੀ ਇਹ ਬਿਮਾਰੀ ਨੂੰ ਪੈਦਾ ਕਰਨ ਵਾਲਾ ਵੀ ਕਾਰਪੋਰੇਟ ਘਰਾਣਾ ਹੈ ਤੇ ਇਸ ਦਾ ਇਲਾਜ ਕਰਨ ਵਾਲਾ ਵੀ ਕਾਰਪੋਰੇਟ ਘਰਾਣਾ ਹੈ? ਇਹ ਉਹ ਸਾਰੀ ਮੰਡੀ ਹੈ। ਹੁਣ ਇਸ ਪਹਿਲੂ ਤੇ ਕਹਿੰਦੇ ਰਸਾਇਣ ਇਸ ਕਦਰ ਹੋ ਗਿਆ ਕਿ ਇਹ ਪਾਣੀ ਹੁਣ ਫਸਲਾਂ ਨੂੰ ਲਾਉਣ ਲਾਇਕ ਵੀ ਨਹੀਂ। ਕਹਿੰਦੇ ਵੀ punjab 'ਚ ਤਾਂ punjab ਦੇ ਸੈਲੂਨ ਨੇ ਪ੍ਰਦੂਸ਼ਣ ਦਾ ਕਾਰਨ ਬਣ ਰਹੇ ਨੇ, ਆਹ ਬੜੀਆਂ ਮਾਡਰਨ ਦੁਕਾਨਾਂ ਖੁੱਲ੍ਹੀਆਂ ਬਾਈ। ਪਾਵਨ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕਹਿੰਦੇ ਕਤਰ ਦੇ ਵਿੱਚ ਪੁਲਿਸ ਨੇ ਥਾਣੇ 'ਚ ਜਬਰੀ ਰੱਖਿਆ ਹੋਇਆ। ਇੱਕ ਨਹੀਂ, ਦੋ ਪਾਵਨ ਸਰੂਪ ਨੇ। Global Punjab TV ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV, ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ GLOBAL DISCUSSION। ਬੜੀ ਫਿਕਰਮੰਦੀ ਵਾਲੀ ਰਿਪੋਰਟ ਹੈ ਜਿਹੜੀ ਆਪਾਂ ਸਭ ਤੋਂ ਪਹਿਲਾਂ ਹੁਣ ਚਰਚਾ 'ਚ ਲਿਆਉਣ ਲੱਗੇ ਹਾਂ। Punjab ਦੇ ਵਿੱਚ ਬ੍ਰੈਸਟ ਕੈਂਸਰ ਨਾਲ ਮੌਤ ਦਰ ਦੇ ਵਿੱਚ 25% ਇਜ਼ਾਫਾ ਹੋਇਆ। ਬਿਲਕੁਲ ਜੀ, Punjab 'ਚ ਬ੍ਰੈਸਟ ਕੈਂਸਰ ਨਾਲ ਮਰਨ ਵਾਲਿਆਂ ਦੀ ਗਿਣਤੀ 'ਚ 25% ਵਾਧਾ ਹੋਇਆ। 10 ਸਾਲਾਂ ਦੀ ਖੋਜ ਰਿਪੋਰਟ ਦੱਸਦੀ ਆ ਕਿ ਵੀ ਪਿਛਲੇ ਸਾਲਾਂ ਦੇ ਹਵਾਲੇ 25% ਮੌਤ ਦਰ ਵੱਧ ਗਈ। ਮਤਲਬ ਹਰ ਰੋਜ਼ punjab 'ਚ 6 ਤੋਂ 7 ਮੌਤ ਬ੍ਰੈਸਟ ਕੈਂਸਰ ਨਾਲ ਹੋ ਰਹੀ ਆ। ਕੈਂਸਰ ਨਾਮੁਰਾਦ ਬਿਮਾਰੀ, ਕਹਿੰਦੇ ਜੀ ਲਾ ਇਲਾਜ ਬਿਮਾਰੀ, ਬੇਸ਼ੱਕ ਕਾਫੀ ਹੱਦ ਤੱਕ ਕਹਿੰਦੇ ਇਹਦੇ ਨਾਲ ਜੂਝ ਕੇ ਬਚਿਆ ਜਾ ਸਕਦਾ ਹੈ, ਇਹਦੀਆਂ ਸਫਲਤਾਵਾਂ ਦੀਆਂ ਕਹਾਣੀਆਂ ਸਾਹਮਣੇ ਆਉਂਦੀਆਂ। ਪਰ ਸਵਾਲ ਇਹ ਹੈ ਕਿ ਬਿਮਾਰੀ ਆ ਕਿੱਥੋਂ ਰਹੀ ਆ? ਕੀ ਅਸੀਂ ਆਪਣੀ ਜੀਵਨ ਸ਼ੈਲੀ ਇੰਨੀ ਵਿਗਾੜ ਲਈ ਆ ਜਾਂ ਬਜ਼ਾਰੀਕਰਨ ਨੇ ਸਾਨੂੰ ਇਸ ਕਦਰ ਉਲਝਾ ਦਿੱਤਾ ਕਿ ਅਸੀਂ ਚਾਹੇ ਓਵਨ 'ਚ ਚੀਜ਼ਾਂ ਗਰਮ ਠੰਡੀਆਂ ਕਰਕੇ ਖਾ ਰਹੇ ਹਾਂ, ਚਾਹੇ ਅਸੀਂ ਪੈਦਾਵਾਰ ਦੇ ਵਿੱਚ ਬੀਜ ਦੇ ਫਸਲਾਂ 'ਤੇ ਵੱਢਦੇ ਅਸੀਂ ਯੂਰੀਆ, ਹੈ ਨਾ, ਚਾਹੇ ਦੁੱਧ ਹੈ, ਚਾਹੇ ਬਜ਼ਾਰੂ ਹੋਰ ਚੀਜ਼ਾਂ ਨੇ, ਉਹ ਸਾਰੇ ਕਾਰਨ ਜਾਂ ਸਾਡੀ ਜੀਵਨ ਸ਼ੈਲੀ ਹੈ, ਕਿੰਨਾ ਕੁਛ ਮਿਲਾ ਕੇ ਕੀ ਇਹ ਬਿਮਾਰੀ ਨੂੰ ਪੈਦਾ ਕਰਨ ਵਾਲਾ ਵੀ ਕਾਰਪੋਰੇਟ ਘਰਾਣਾ ਹੈ ਤੇ ਇਸ ਦਾ ਇਲਾਜ ਕਰਨ ਵਾਲਾ ਵੀ ਕਾਰਪੋਰੇਟ ਘਰਾਣਾ ਹੈ? ਇਹ ਉਹ ਸਾਰੀ ਮੰਡੀ ਹੈ। ਇਹ ਸਾਰੇ ਪਹਿਲੂਆਂ ਨੂੰ ਵਾਚਦਿਆਂ ਹੋਇਆਂ ਇਹ ਰਿਪੋਰਟ ਤੁਹਾਡੇ ਮੂਹਰੇ ਰੱਖਦਿਆਂ ਪੀੜ ਮਹਿਸੂਸ ਹੁੰਦੀ ਹੈ, ਦੁੱਖ ਮਹਿਸੂਸ ਹੁੰਦਾ ਹੈ, ਫਿਕਰ ਚੋਂ ਜਨਮੀ ਇਹ ਖਬਰ ਹੈ ਕਿ punjab 'ਚ ਬ੍ਰੈਸਟ ਕੈਂਸਰ ਨਾਲ ਮਰਨ ਵਾਲਿਆਂ ਦੀ ਗਿਣਤੀ 'ਚ 25% ਇਜ਼ਾਫਾ ਹੋਇਆ। ਜਦੋਂ ਮੈਂ ਇਹ ਹਵਾਲਾ ਦੇਖਦਾ, ਬਕਾਇਦਾ Indian Council of Medical Research, ਹੈ ਨਾ, ਉਹਨਾਂ ਨੇ ਨੈਸ਼ਨਲ ਕੈਂਸਰ ਰਜਿਸਟਰ ਪ੍ਰੋਗਰਾਮ ਤਹਿਤ ਇਹ ਅੰਕੜੇ ਸਾਹਮਣੇ ਲਿਆਂਦੇ ਨੇ, ਜਿਹਦੇ ਵਿੱਚ ਇਹ ਸਾਹਮਣੇ ਆਇਆ ਕਿ 2014 ਦੇ ਵਿੱਚ ਬ੍ਰੈਸਟ ਕੈਂਸਰ ਨਾਲ 1972 ਮੌਤਾਂ ਹੋਈਆਂ punjab 'ਚ, ਪਰ 2023 ਤੱਕ ਆਉਂਦਿਆਂ ਆਉਂਦਿਆਂ ਇਹ ਮੌਤਾਂ 2400 ਤੋਂ ਪਾਰ ਚਲੀਆਂ ਗਈਆਂ, 2480 ਹੋ ਗਈਆਂ। ਤੇ ਜੇ ਇੱਕ ਸਾਲ 'ਚ 2480 ਮੌਤਾਂ ਨੇ ਤਾਂ ਇਹਦਾ ਮਤਲਬ 365 ਦਿਨਾਂ 'ਚ 2480 ਮੌਤਾਂ ਨੇ, ਤੇ 365 ਦਿਨਾਂ 'ਚ ਜੇ 2480 ਮੌਤਾਂ ਨੇ ਤਾਂ ਇੱਕ ਮਹੀਨੇ 'ਚ 206 ਤੋਂ ਵੱਧ ਮੌਤਾਂ ਹੋ ਰਹੀਆਂ ਨੇ। ਮਤਲਬ 30-31 ਦਿਨਾਂ 'ਚ 206 ਮੌਤਾਂ ਬ੍ਰੈਸਟ ਕੈਂਸਰ ਕਾਰਨ ਹੋ ਰਹੀਆਂ ਨੇ, ਤੇ ਜੇ ਇੱਕ ਮਹੀਨੇ 'ਚ 206 ਮੌਤਾਂ ਹੋ ਰਹੀਆਂ ਨੇ ਤਾਂ ਹਰ ਰੋਜ਼ ਰੋਜ਼ਾਨਾ 6 ਤੋਂ 7 ਮੌਤਾਂ ਪੰਜਾਬ ਦੇ ਵਿੱਚ ਬ੍ਰੈਸਟ ਕੈਂਸਰ ਕਰਕੇ ਹੋ ਰਹੀਆਂ। ਸੋ ਬ੍ਰੈਸਟ ਦੇ ਕੈਂਸਰ ਨੇ ਸਵਾਲ ਖੜ੍ਹਾ ਕਰ ਦਿੱਤਾ। 2014 ਦੇ ਵਿੱਚ 1972 ਮੌਤਾਂ ਹੋਈਆਂ, ਪੰਜਾਬ ਦੇ ਅੰਕੜੇ ਹੈ। 2015 ਦੇ ਵਿੱਚ ਗਿਣਤੀ ਵੱਧ ਕੇ 2024 ਹੋ ਗਈ। 2016 'ਚ ਗਿਣਤੀ ਵੱਧ ਕੇ 2080 ਦੇ ਕਰੀਬ ਹੋ ਗਈ। 2017 'ਚ ਗਿਣਤੀ ਵੱਧ ਕੇ 2133 ਚਲੀ ਗਈ। ਲਗਾਤਾਰ ਵੱਧ ਰਹੀ ਹੈ ਗਿਣਤੀ। ਸਵਾਲ ਹੈ ਕਿ ਇੱਕ ਪਾਸੇ ਕਹਿ ਰਹੇ ਹਾਂ ਅਸੀਂ ਇਲਾਜ ਵੱਧ ਰਿਹਾ, ਸਾਧਨ ਵੱਧ ਰਹੇ ਨੇ, ਸਿਸਟਮ ਅਪਗ੍ਰੇਡ ਹੋ ਰਿਹਾ, ਤਕਨੀਕਾਂ ਨਵੀਆਂ ਨੇ, ਦੂਏ ਪਾਸੇ ਮੌਤ ਦਰ 'ਚ ਇਜ਼ਾਫਾ ਹੋ ਰਿਹਾ ਕੈਂਸਰ ਵਾਲੇ ਇੱਕ ਪੱਖ ਤੋਂ ਹੀ। ਸਿਰਫ ਇਹ ਪੂਰੇ ਕੈਂਸਰ ਵਾਲੇ ਅੰਕੜੇ ਨਹੀਂ, ਸਿਰਫ ਬ੍ਰੈਸਟ ਕੈਂਸਰ ਦੇ ਮੌਤ ਦੇ ਅੰਕੜੇ ਨੇ। 2017 'ਚ ਗਿਣਤੀ ਵੱਧ ਕੇ 2133 ਹੋਈ, 2018 'ਚ ਗਿਣਤੀ ਵੱਧ ਕੇ 2190 ਦੇ ਕਰੀਬ ਗਈ, 2019 'ਚ ਗਿਣਤੀ ਵੱਧ ਕੇ 2246 ਹੋਈ, 2020 ਦੇ ਵਿੱਚ ਇਹ ਗਿਣਤੀ ਵੱਧ ਕੇ 2303 ਹੋਈ, 2021 'ਚ ਗਿਣਤੀ 2361 ਹੋ ਗਈ, 2022 'ਚ 2421 ਹੋ ਗਈ ਤੇ 2023 ਤੱਕ ਦੇ ਅੰਕੜੇ ਨੇ ਜਿਹੜੇ ਦੱਸਦੇ ਆ 2480 ਇੱਕ ਸਾਲ ਦੇ ਵਿੱਚ। ਹੁਣ ਇਹਦਾ ਹਵਾਲਾ ਉਹੀ ਜਿਹਦੀ ਆਪਾਂ ਗੱਲ ਕਰਕੇ ਹਟੇ ਹਾਂ ਕਿ ਜੀ ਸਾਡਾ ਰਹਿਣ ਸਹਿਣ ਵਿਗੜ ਗਿਆ, ਸਾਡਾ ਖਾਣ ਪੀਣ ਵਿਗੜ ਗਿਆ, ਸਾਡੀਆਂ ਸਰੀਰਕ ਗਤੀਵਿਧੀਆਂ ਵਿਗੜ ਗਈਆਂ, ਹੈ ਨਾ, ਜਾਂ ਔਰਤਾਂ ਨੂੰ ਜਿਹੜਾ ਮਹੀਨਾਵਾਰ ਮਤਲਬ ਉਹਦੇ ਵਿੱਚ ਕਹਿੰਦੇ ਗੜਬੜ ਆ ਰਹੀ ਹੈ, ਉਹਦਾ ਇੱਕ ਕਾਰਨ ਹੈ ਜਲਦੀ ਸ਼ੁਰੂ ਹੋ ਜਾਣਾ ਜਾਂ, ਹੈ ਨਾ। ਸੋ ਇਸੇ ਤਰ੍ਹਾਂ ਫਸਲਾਂ ਦੇ ਵਿੱਚ ਜਿਹੜੇ ਕੈਮੀਕਲ ਆ ਰਹੇ ਨੇ, ਦੁੱਧ ਘਿਓ ਖਾਣ ਵਾਲੀ ਚੀਜ਼ਾਂ 'ਚ ਜਿਹੜੇ ਕੈਮੀਕਲ ਆ ਰਹੇ ਨੇ, ਉਹਦਾ ਪਹਿਲੂ ਹੈ। ਸੋ ਇਹ ਸਾਰੇ ਪਹਿਲੂਆਂ ਨੂੰ ਆਧਾਰ ਬਣਾ ਕੇ ਕਹਿੰਦੇ ਜੀ ਪੰਜਾਬ ਦੇ ਲਈ ਇਹ ਫਿਕਰਮੰਦੀ ਆ ਕਿ ਹਰ ਪਾਸਿਓਂ ਅਸੀਂ ਘਿਰੇ ਹਾਂ, ਮਾਲਵਾ ਪੱਟੀ ਤੇ ਹੁਣ ਤਾਂ ਪੰਜਾਬ ਦਾ ਕੋਈ ਖੁੰਝਾ ਬਚਿਆ ਹੀ ਨਹੀਂ ਜਿਹੜਾ ਕੈਂਸਰ ਤੋਂ ਪੀੜਤ ਨਾ ਹੋਵੇ। ਪਰ ਇਹ ਅੰਕੜੇ ਸਿਰਫ ਬ੍ਰੈਸਟ ਕੈਂਸਰ ਦੇ ਹਵਾਲੇ ਨਾਲ ਨੇ, ਪਰ ਸਮੁੱਚੇ ਕੈਂਸਰ ਦੇ ਹਵਾਲੇ ਨਾਲ ਵੀ ਜੇ ਝਾਤ ਮਾਰਨੀ ਹੋਵੇ ਤਾਂ ਪੰਜਾਬ ਬਹੁਤ ਬੁਰੀ ਤਰ੍ਹਾਂ ਘਿਰਿਆ ਪਾਣੀਆਂ ਦੇ ਮਸਲੇ ਤੇ। ਚਲੋ ਗੌਰ ਕਰਦੇ ਹਾਂ ਉਹਦੇ ਤੇ। ਪਾਣੀਆਂ ਦਾ ਮਸਲਾ ਪੰਜਾਬ ਦੇ ਵਿੱਚ ਇੱਕ ਵੱਡਾ ਮਸਲਾ ਹੈ। ਪੰਜਾਬ ਦੇ ਪਾਣੀਆਂ ਦੀ ਵੰਡ ਦਾ ਪਹਿਲੂ ਇੱਕ ਵੱਡਾ ਪਹਿਲੂ ਹੈ। ਪਰ ਜੇਕਰ ਆਪਾਂ ਕੈਂਸਰ ਵਾਲੇ ਹਵਾਲੇ ਨਾਲ ਦੇਖੀਏ ਤਾਂ ਪੰਜਾਬ ਦਾ ਧਰਤੀ ਹੇਠਲਾ ਪਾਣੀ ਸਾਡੇ ਸਿਸਟਮ ਨੇ, ਸਾਡੀਆਂ ਸਰਕਾਰਾਂ ਨੇ ਜਾਂ ਅਸੀਂ ਖੁਦ ਇਸ ਕਦਰ ਜ਼ਹਿਰੀ ਬਣਾ ਲਿਆ ਆਪਣੀਆਂ ਲਾਲਸਾਂ ਬਸ ਕਿ ਹੁਣ ਉਹ ਪੀਣ ਲਾਇਕ ਹੁਣ ਪਸ਼ੂਆਂ ਨੂੰ, ਜਾਨਵਰਾਂ ਨੂੰ, ਪੰਛੀਆਂ ਨੂੰ ਪਿਲਾਉਣ ਲਾਇਕ ਨਹੀਂ ਰਿਹਾ। ਅੱਜ ਦੀ ਤਰੀਕ 'ਚ ਖੇਤੀ ਮਾਹਿਰਾਂ ਦਾ ਇਹ ਵੀ ਮੰਨਣਾ ਹੈ ਕਿ ਇਹ ਪਾਣੀ ਤਾਂ ਹੁਣ ਫਸਲਾਂ ਨੂੰ ਲਾਉਣ ਲਾਇਕ ਵੀ ਨਹੀਂ ਰਿਹਾ। ਸੋ ਇਹਦੇ ਨਾਲ ਵੀ ਕਹਿੰਦੇ ਆਪਾਂ ਲਗਾਤਾਰ ਕਾਲੇ ਪਾਣੀ ਦਾ ਮੋਰਚਾ ਤਾਂ ਹੁਣ ਚੱਲੇ ਰਿਹਾ ਕਿ ਆ ਜਿਹੜਾ ਦਰਿਆਈ ਪਾਣੀ ਅਸੀਂ ਜ਼ਹਿਰੀ ਕਰ ਲਿਆ, ਨਹਿਰੀ ਪਾਣੀ ਵੀ ਅਸੀਂ ਜ਼ਹਿਰੀ ਕਰ ਲਿਆ, ਪਰ ਅਜੇ ਵੀ ਆਸਵੰਦ ਇੱਥੇ ਖੜ੍ਹੇ ਆ ਕਿ ਕੱਲ੍ਹ ਨੂੰ ਸਾਨੂੰ ਘਰਾਂ 'ਚ ਵਰਤਣ ਲਈ ਨਹਿਰੀ ਪਾਣੀ 'ਤੇ ਨਿਰਭਰ ਹੋਣਾ ਪੈਣਾ, ਧਰਤੀ ਹੇਠਲਾ ਪਾਣੀ ਤਾਂ ਅਸੀਂ ਜਮਾਂ ਖਰਾਬ ਕਰ ਲਿਆ ਜਾਂ ਮੁੱਕਣ ਕਿਨਾਰੇ ਵੀ ਆ ਗਿਆ। ਕਾਲੇ ਪਾਣੀਆਂ ਦਾ ਮੋਰਚਾ 24 ਤਰੀਕ ਨੂੰ ਲੱਗ ਰਿਹਾ। ਪੰਜਾਬ ਭਰ 'ਚੋਂ ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਸੰਗਠਨ, ਵੱਖ-ਵੱਖ ਧਿਰਾਂ, ਸਮੁੱਚੀਆਂ ਧਿਰਾਂ ਇਕਜੁੱਟ ਹੋ ਰਹੀਆਂ ਨੇ, ਪਰ ਕੀ ਇਸ ਨੂੰ ਅਸੀਂ ਉਸ ਹੱਦ ਤੱਕ ਜਾ ਸਕਾਂਗੇ? ਇਹ ਚੁਣੌਤੀ ਸਾਡੇ ਮੂਹਰੇ ਖੜ੍ਹੀ ਆ। ਪਰ ਧਰਤੀ ਹੇਠਲਾ ਪਾਣੀ ਜਿਸ ਹੱਦ ਤੱਕ ਅਸੀਂ ਪ੍ਰਦੂਸ਼ਿਤ ਕੀਤਾ ਹੈ, ਖਤਰਨਾਕ ਪੱਧਰ ਤੱਕ ਪ੍ਰਦੂਸ਼ਿਤ ਕੀਤਾ ਹੈ, ਜਿਹਦਾ ਨਤੀਜਾ ਫਿਰ ਕੈਂਸਰ ਹੈ। ਤੇ ਉਹ ਕਿਸੇ ਤਰ੍ਹਾਂ ਦਾ ਵੀ ਕੈਂਸਰ ਜਿਹੜਾ ਅੱਜ ਸਾਹਮਣੇ ਆ ਰਿਹਾ, ਕਿਸੇ ਨੂੰ ਵੀ ਸਾਹਮਣੇ ਆ ਰਿਹਾ, ਇਹ ਉਹਦਾ ਪ੍ਰਤੀਕ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਹੋਰਾਂ ਦੀ ਧਿਰ ਕਹਿੰਦੇ ਜੀ ਅਸੀਂ ਆਪਣਾ ਮਹਿਲਾ ਵਿੰਗ ਬਣਾ ਲਿਆ। ਉਹ ਮਹਿਲਾ ਵਿੰਗ ਦੀ ਸਥਾਪਨਾ ਨੂੰ ਲੈ ਕੇ ਮੀਟਿੰਗ ਸੀ ਤੇ ਉੱਥੇ ਮੁੱਦਾ ਪਾਣੀਆਂ ਦਾ ਉੱਭਰ ਗਿਆ ਤੇ ਰਾਜੇਵਾਲ ਹੋਰਾਂ ਦੀ ਸਾਰੀ ਤਕਰੀਰ ਕਹਿੰਦੇ ਪਾਣੀਆਂ ਦੇ ਮਸਲੇ ਤੇ ਆ ਕੇ ਟਿਕ ਗਈ। ਇੱਧਰ ਜਦੋਂ ਮਤਲਬ ਕਿ ਗੰਦੇ ਨਾਲੇ ਦੀ, ਬੁੱਢੇ ਦਰਿਆ ਦੀ ਜ਼ਿਕਰ ਆਉਂਦੀ ਹੈ ਤਾਂ ਉੱਥੇ ਉਹ ਸੰਸਥਾਵਾਂ, ਇੱਥੋਂ ਤੱਕ ਕਿ ਭਾਈ ਕਨ੍ਹਈਆ ਸੁਸਾਇਟੀ ਹੋਰੀ ਹੈ ਨਾ, ਹੋਰ ਸੁਹਿਰਦ ਧਿਰਾਂ ਹੈ, ਲੁਧਿਆਣੇ ਨੂੰ ਆਬੋ ਹਵਾ ਨੂੰ ਬਚਾਉਣ ਨੂੰ ਲੈ ਕੇ ਮੱਤੇਵਾੜਾ ਵਾਲਾ ਜੰਗਲ ਵਾਲੇ ਮਾਮਲੇ ਦੇ ਉੱਤੇ ਉਹ ਕਮੇਟੀ ਜਿਹੜੀ ਕੰਮ ਕਰਦੀ ਹੈ ਉਹਦੇ ਹਵਾਲੇ ਨਾਲ, ਸੋ ਲਗਾਤਾਰ ਧਿਰਾਂ ਕੰਮ ਕਰਦੀਆਂ। ਕਿਸੇ ਸਮੇਂ ਸੰਤ ਬਲਬੀਰ ਸਿੰਘ ਸੀਂਚੇਵਾਲ ਵੀ ਪਾਣੀਆਂ ਨੂੰ ਬਚਾਉਣ ਦੀ, ਨਦੀਆਂ ਨਾਲਿਆਂ ਨੂੰ ਬਚਾਉਣ ਦੀ ਬਈਂ ਤੋਂ ਸ਼ੁਰੂ ਕੀਤੀ ਹੋਈ ਉਹਨਾਂ ਦੀ ਉਹ ਸੇਵਾ ਹੈ ਨਾ ਵੱਡੇ ਰੂਪ 'ਚ ਨਜ਼ਰ ਆਉਂਦੀ ਸੀ, ਪਰ ਹੁਣ ਸੱਤਾ ਦੇ ਨੇੜੇ ਜਾ ਕੇ ਥੋੜ੍ਹਾ ਜਿਹਾ ਮੋੜਾ ਕੱਟ ਗਏ ਨੇ। ਪਰ ਆਹ ਜਦੋਂ ਮੈਂ ਬੈਠਕ ਦੇ ਹਵਾਲੇ ਨਾਲ ਉੱਥੇ ਵਾਲੇ ਮੈਂ ਦੇਖ ਰਿਹਾ ਸੀ ਤਾਂ ਮੈਨੂੰ ਬੜੀ ਫਿਕਰਮੰਦੀ ਵਾਲੀ ਰਿਪੋਰਟ ਲੱਗੀ ਕਿ ਇਹ ਵੀ ਬੜਾ ਪਹਿਲੂ ਖਤਰਨਾਕ ਹੈ। ਪੰਜਾਬ 'ਚ ਕਹਿੰਦੇ ਜੀ ਧਰਤੀ ਹੇਠਲਾ ਸਾਰਾ ਪਾਣੀ ਖਤਰਨਾਕ ਹੱਦ ਤੱਕ ਦੂਸ਼ਿਤ ਹੋ ਚੁੱਕਿਆ, ਜਿਸ ਸੰਬੰਧੀ ਕੇਂਦਰੀ ਸਿੰਚਾਈ ਮੰਤਰੀ ਨੇ ਸੰਸਦ 'ਚ ਪਾਣੀ ਦੇ ਦੂਸ਼ਿਤ ਹੋਣ ਵਾਲੀ ਪੇਸ਼ ਕੀਤੀ ਰਿਪੋਰਟ 'ਚ ਮੰਨਿਆ ਕਿ ਪੰਜਾਬ 'ਚ ਧਰਤੀ ਹੇਠਲਾ ਪਾਣੀ ਸਾਰੇ ਜ਼ਿਲ੍ਹਿਆਂ 'ਚ ਕੈਂਸਰ ਤੇ ਕਾਲਾ ਪੀਲੀਆ ਪੈਦਾ ਕਰ ਰਿਹਾ। ਇਹ ਭਾਰਤ ਦੀ ਸੰਸਦ ਦੇ ਵਿੱਚ ਕੇਂਦਰੀ ਜਿਹੜਾ ਸਿੰਚਾਈ ਮੰਤਰੀ ਹੈ ਉਸ ਨੇ ਵੱਖ-ਵੱਖ ਰਿਪੋਰਟਾਂ ਦੇ ਹਵਾਲੇ ਨਾਲ ਇਹ ਗੱਲ ਨੂੰ ਹਾਮੀ ਭਰੀ ਆ ਕਿ ਬਿਲਕੁਲ ਪੰਜਾਬ ਦਾ ਕੋਈ ਜ਼ਿਲ੍ਹਾ ਹੁਣ ਅਜਿਹਾ ਬਚਿਆ ਨਹੀਂ ਜਿੱਥੇ ਧਰਤੀ ਹੇਠਲਾ ਪਾਣੀ ਪੀਣ ਨਾਲ ਕੈਂਸਰ ਜਾਂ ਕਾਲਾ ਪੀਲੀਆ ਵਰਗੀ ਬਿਮਾਰੀਆਂ ਨਾ ਹੁੰਦੀਆਂ ਹੋਣ ਜਾਂ ਉਹਦੇ ਖਤਰੇ ਪੈਦਾ ਨਾ ਹੁੰਦੇ ਹੋਣ। ਤੇ ਫਿਰ ਬੰਦਾ ਕਰੇ ਤਾਂ ਕੀ ਕਰੇ? ਬੋਤਲਬੰਦ ਪਾਣੀ ਲੋਕਾਂ ਨੂੰ ਲੱਗਦਾ ਕਿ ਸੁਰੱਖਿਅਤ ਹੈ, ਪਲਾਸਟਿਕ ਦੀਆਂ ਬੋਤਲਾਂ 'ਚ ਬੰਦ ਪਾਣੀ ਵੈਸੇ ਹੀ ਕੈਂਸਰ ਦਾ ਕਾਰਨ ਬਣਦਾ। ਜਿਸ ਕਦਰ ਉਹ ਫੈਕਟਰੀਆਂ 'ਚੋਂ ਨਿਕਲ ਕੇ ਟਰੱਕਾਂ 'ਚ, ਗੱਡੀਆਂ 'ਚ, ਸੜਕਾਂ 'ਤੇ, ਧੁੱਪੇ ਛਾਵੇਂ ਪਿਆ ਹੁੰਦਾ ਨਾ, ਤੇ ਉਹ ਵੈਸੇ ਹੀ। ਤੇ ਜਿਹੜੀਆਂ ਡੱਬਿਆਬੰਦ ਚੀਜ਼ਾਂ ਤੁਸੀਂ ਇਹ ਸੋਚ ਕੇ ਪੀਂਦੇ ਹੋ ਕਿ ਇਹ ਤਾਂ ਬ੍ਰਾਂਡਡ ਨੇ ਜੀ, ਇਹ ਤਾਂ ਕੰਪਨੀਆਂ ਵਾਲੀਆਂ ਨੇ ਜੀ, ਹੈ ਨਾ, ਤੇ ਉਹ ਬਿਨਾਂ ਕੈਮੀਕਲ ਤੋਂ ਇੰਨੇ ਇੰਨੇ ਦਿਨ ਕੱਟੇ ਨਹੀਂ ਸਕਦੀਆਂ, ਉਹਨਾਂ 'ਚ ਤਾਂ ਪਹਿਲਾਂ ਹੀ ਕੈਮੀਕਲ ਹੈ। ਤੇ ਇੱਧਰ ਧਰਤੀ ਹੇਠਲਾ ਪਾਣੀ, ਚਾਹੇ ਉਹ ਉਦਯੋਗ ਦੇ ਹਵਾਲੇ ਨਾਲ, ਚਾਹੇ ਉਹ ਕਾਰੋਬਾਰ ਦੇ ਹਵਾਲੇ ਨਾਲ, ਚਾਹੇ ਅਸੀਂ ਆਪਣੀਆਂ ਰਹਿੰਦ ਖੂੰਹਦ ਸੀਵਰੇਜ ਦੇ ਹਵਾਲੇ ਨਾਲ, ਜਾਂ ਅਸੀਂ ਆਹ ਡਾਈ ਇੰਡਸਟਰੀ ਅਜੇ ਵੀ ਚੱਲੀ ਜਾਂਦੀ ਹੈ ਜਿਹੜੀਆਂ ਸਾਡੀਆਂ, ਉਹਦਾ ਬਦਲ ਨਹੀਂ ਅਸੀਂ ਲੱਭ ਪਾ ਰਹੇ, ਉਹਦੇ ਹਵਾਲੇ ਨਾਲ, ਚਮੜੇ ਉਦਯੋਗ ਦੇ ਹਵਾਲੇ ਨਾਲ, ਫੈਕਟਰੀਆਂ ਚੋਂ ਨਿਕਲ ਰਿਹਾ ਬੜੇ ਉਦਯੋਗਿਕ ਘਰਾਣੇ ਕੁੰਡੀਆਂ ਲਾ ਕੇ ਆ ਜੀਰਾ ਸ਼ਰਾਬ ਫੈਕਟਰੀ ਉਹਦੀ ਵੱਡੀ ਉਦਾਹਰਨ ਹੈ। ਧਰਤੀ 'ਚ ਗਰਕ ਕਰਨ ਦਾ ਨਤੀਜਾ ਕਿ ਫਿਰ ਮੋਟਰਾਂ 'ਚੋਂ, ਟੂਟੀਆਂ 'ਚੋਂ ਜ਼ਹਿਰ ਬਾਹਰ ਆਉਂਦਾ ਪਾਣੀ ਦੀ ਬਜਾਏ। ਕਹਿੰਦੇ ਜੀ ਇਹ ਰਿਪੋਰਟ ਸੰਸਦ 'ਚ ਆਈ ਜਿਹਦੇ 'ਚ ਮੰਨਿਆ ਗਿਆ ਕਿ ਪੰਜਾਬ ਦਾ ਹਰ ਜ਼ਿਲ੍ਹਾ ਉੱਥੇ ਧਰਤੀ ਹੇਠਲੇ ਪਾਣੀ 'ਚੋਂ ਕੈਂਸਰ ਪੈਦਾ ਹੋਣ ਵਾਲੇ ਕਣ, ਕਾਲਾ ਪੀਲੀਆ ਹੋਣ ਦੇ ਖਤਰੇ ਖੜ੍ਹੇ ਨੇ। ਹੁਣ ਇਸ ਪਹਿਲੂ ਤੇ ਕਹਿੰਦੇ ਰਸਾਇਣ ਇਸ ਕਦਰ ਹੋ ਗਿਆ ਕਿ ਇਹ ਪਾਣੀ ਹੁਣ ਫਸਲਾਂ ਨੂੰ ਲਾਉਣ ਲਾਇਕ ਵੀ ਨਹੀਂ। ਮਤਲਬ ਖੇਤੀਬਾੜੀ ਦੇ ਹਵਾਲੇ ਨਾਲ ਖੇਤੀ ਮਾਹਿਰਾਂ ਦਾ ਵੀ ਜਾਂ ਰਾਜੇਵਾਲ ਹੋਰਾਂ ਨੇ ਵੀ ਉੱਥੇ ਸਵਾਲ ਖੜ੍ਹਾ ਕੀਤਾ ਕਿ ਬਿਲਕੁਲ ਜੀ ਇਹ ਪਾਣੀ ਤਾਂ ਹੁਣ ਬੰਦਿਆਂ ਦੇ, ਪਸ਼ੂਆਂ ਦੇ ਪੀਣ ਲਾਇਕ ਤਾਂ ਕੀ, ਇਹ ਤਾਂ ਖੇਤੀ ਨੂੰ ਲਾਉਣ ਲਾਇਕ ਵੀ ਨਹੀਂ ਰਿਹਾ, ਕਿਉਂਕਿ ਕੁਝ ਰਸਾਇਣ ਅਜਿਹੇ ਨੇ, ਕੁਝ ਧਾਤਾਂ ਅਜਿਹੀਆਂ ਨੇ, ਹੈ ਨਾ, ਜਿਹੜੀਆਂ ਕਿਸੇ ਟਰੀਟਮੈਂਟ ਸਿਸਟਮ 'ਚ ਵੀ ਟਰੀਟ ਹੋ ਕੇ ਸਾਫ਼ ਹੋ ਕੇ ਬਾਹਰ ਨਹੀਂ ਆਉਂਦੀਆਂ। ਸੋ ਇਸ ਲਈ ਖਤਰਾ ਪੈਦਾ ਹੋ ਗਿਆ। ਚਲੋ, ਪਰ ਪੰਜਾਬ ਸਰਕਾਰ ਨੂੰ ਤਾਂ ਕਹਿੰਦੇ NGT ਨੇ ਜੀ ਪ੍ਰਦੂਸ਼ਣ ਦੇ ਮਾਮਲੇ 'ਚ ਜੁਰਮਾਨਾ ਲਾਤਾ। NGT ਨੇ ਪੰਜਾਬ ਸਰਕਾਰ ਨੂੰ 1026 ਕਰੋੜ ਦਾ ਜੁਰਮਾਨਾ ਲਾਇਆ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਰਕਮ ਜਮ੍ਹਾਂ ਕਰਾਓ, ਨਹੀਂ ਤਾਂ ਫਿਰ ਅਗਲੀ ਕਾਰਵਾਈ ਹੋਊਗੀ। ਇਹ ਇੱਕ ਆਪਣਾ ਪਹਿਲੂ ਹੈ ਕਿ ਕੂੜੇ ਨੂੰ ਲੈ ਕੇ ਆਪਾਂ ਪਹਿਲਾਂ ਵੀ ਇੱਕ ਦਿਨ ਪਲਾਸਟਿਕ ਵਾਲੇ ਹਵਾਲੇ ਨਾਲ ਗੱਲ ਕਰ ਚੁੱਕੇ ਹਾਂ ਕਿ ਪਲਾਸਟਿਕ ਦੇ ਲਿਫਾਫੇ ਹੈ ਜਾਂ ਜਵਾਕਾਂ ਵਾਲੇ ਉਹ ਡਾਈਪਰ ਜੇ, ਇਹ ਚੀਜ਼ਾਂ ਹਜ਼ਾਰ ਹਜ਼ਾਰ ਸਾਲ ਨਹੀਂ ਗਲਦੀਆਂ, 900-900 ਸਾਲ ਨਹੀਂ ਗਲਦੀਆਂ। ਤੇ ਫਿਰ ਅਸੀਂ ਆਪਣੀ ਪੀੜ੍ਹੀਆਂ ਨੂੰ ਦੇ ਕੇ ਕੀ ਜਾ ਰਹੇ ਹਾਂ? ਪਰ ਦਿੱਲੀ ਵਾਲਾ ਕੂੜੇ ਦਾ ਢੇਰ ਤਾਂ ਬਦਨਾਮ ਹੈ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਲੱਗਿਆ ਵੀ ਇੱਕ ਕੂੜੇ ਦਾ ਢੇਰ ਹੈ। ਤੇ ਪੰਜਾਬ ਦੇ ਹੁਣ ਹਰ ਸ਼ਹਿਰ ਦੇ ਐਂਟਰੀ ਤੇ, ਸਵਾਗਤੀ ਬੂਹੇ ਤੇ ਜਾਂ ਜਿੱਥੇ ਜਾ ਕੇ ਸ਼ਹਿਰ ਮੁੱਕਦਾ ਉੱਥੇ ਤੁਹਾਨੂੰ ਕੂੜੇ ਦੇ ਢੇਰ ਮਿਲਣਗੇ। ਤੇ ਜੇ ਪੰਜਾਬ ਦਾ ਹਰ ਸ਼ਹਿਰ ਕਸਬੇ 'ਚ ਇੱਕ ਕੂੜੇ ਦਾ ਢੇਰ ਲੱਗ ਰਿਹਾ, ਹੁਣ ਤਾਂ ਪਿੰਡ ਵਾਲੀ ਰੂੜੀ ਵੀ ਹੈ ਨਾ ਸ਼ੁੱਧ ਖਾਦ ਨਹੀਂ ਰਹੀ, ਉਹਨੂੰ ਵੀ ਖੇਤ 'ਚ ਪਾ ਕੇ ਦੇਖ ਲਿਓ, ਹੈ ਨਾ, ਖਾਦ ਰਲ ਜੂਗੀ ਤੇ ਉੱਪਰ ਲਿਫਾਫੇ ਹੀ ਲਿਫਾਫੇ ਖੇਤਾਂ 'ਚ ਦਿਖਣਗੇ, ਤੇ ਫਿਰ ਉਹ ਗਲਣੇ ਹੀ ਨਹੀਂ ਤੇ ਉਹ ਬਿਮਾਰੀਆਂ ਦੇ ਕਾਰਨ ਬਣਦੇ ਨੇ।
ਅਵਾਰਾ ਪਸ਼ੂ ਉਹਨਾਂ ਦੀ ਮੌਤ ਦਾ ਕਾਰਨ ਵੀ ਬਣਦੇ ਨੇ। ਸੋ NGT ਨੇ ਪੰਜਾਬ ਸਰਕਾਰ ਨੂੰ 1026 ਕਰੋੜ ਦਾ ਜੁਰਮਾਨਾ ਲਾਇਆ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਰਕਮ ਜਮ੍ਹਾਂ ਕਰਾਓ। ਕਹਿੰਦੇ ਜੀ ਜਿਹੜਾ ਰਹਿੰਦ ਖੂੰਹਦ ਹੈ, ਕੂੜਾ ਏ, ਸੀਵਰੇਜ ਹੈ, ਉਹਦਾ ਟਰੀਟਮੈਂਟ ਬਹੁਤ ਹੌਲੀ ਹੋ ਰਿਹਾ ਹੈ ਨਾ। ਕੂੜਾ ਰਹਿੰਦ ਖੂੰਹਦ ਨੂੰ ਜਿਹੜਾ ਨਿਬੇਟਣਾ ਹੈ, ਸਮੇਟਣਾ ਹੈ, ਉਹਦਾ ਨਿਪਟਾਰਾ ਕਰਨਾ ਹੈ, ਉਹਦੀ ਕਾਰਵਾਈ ਬੜੀ ਹੌਲੀ ਚੱਲਦੀ ਹੈ। ਇਹ ਇਸ ਲਈ ਪ੍ਰਕਿਰਿਆ ਨੂੰ ਬਹੁਤ ਮੱਧਮ ਗਤੀ ਨਾਲ, ਬੜੇ ਮਤਲਬ ਮੱਠੀ ਰਫ਼ਤਾਰ ਨਾਲ ਤੋਰਨ ਦੇ ਕਰਕੇ ਪੰਜਾਬ ਸਰਕਾਰ ਨੂੰ NGT ਨੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ 1026 ਕਰੋੜ ਦਾ ਜੁਰਮਾਨਾ ਕੀਤਾ। ਸਰਕਾਰ ਲਈ ਝਟਕੇ ਵਰਗਾ ਕਹਿੰਦੇ। ਸਰਕਾਰ ਨੂੰ ਫਿਕਰ ਪੈ ਗਿਆ। ਸਰਕਾਰ ਨੇ ਡੀਸੀਆਂ ਨੂੰ ਤਲਬ ਕਰ ਲਿਆ, ਝਾੜ ਬਾਕੀ ਕਰਤੀ ਕਾਰਵਾਈ ਲਈ। ਵੈਸੇ ਇਹ 2.5 ਸਾਲਾਂ 'ਚ ਤਾਂ ਕੂੜੇ ਦੇ ਢੇਰ ਲੱਗੇ ਨਹੀਂ ਜਨਾਬ। ਇਹ ਇਕੱਲੀ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਤਾਂ ਕੂੜੇ ਦੇ ਢੇਰ ਪੈਦਾ ਨਹੀਂ ਹੋਏ, ਜਾਂ ਇਕੱਲੀਆਂ ਸਰਕਾਰਾਂ ਹੀ ਜ਼ਿੰਮੇਵਾਰ ਨਹੀਂ ਇਹਦੇ ਲਈ, ਇਹਦੇ ਲਈ ਪੰਜਾਬ ਦੇ ਲੋਕ ਵੀ ਜ਼ਿੰਮੇਵਾਰ ਨੇ। ਆਪਾਂ ਸਾਰੇ ਜ਼ਿੰਮੇਵਾਰ ਹਾਂ, ਆਪਣੀ ਪੰਜਾਬ ਦੇ ਸਮੁੱਚੇ ਵਾਸੀਆਂ ਦੀ ਜ਼ਿੰਮੇਵਾਰੀ ਬਣਦੀ ਆ। ਅਸੀਂ ਇੰਨੇ ਕੂੜੇ, ਸਾਡੇ ਕੂੜੇ ਨਾਲ ਕੀ ਫਰਕ ਪੈਂਦਾ? ਸੁੱਟ ਦੋ ਸੜਕ ਤੇ, ਲਿਫਾਫਾ ਗੱਠ ਮਾਰੀ ਗੱਡੀ ਦਾ ਸ਼ੀਸ਼ਾ ਖੋਲ੍ਹ ਕੇ ਸੁੱਟ ਦੋ, ਕੀ ਫਰਕ ਪੈਂਦਾ? ਇਹ ਫਰਕ ਨਹੀਂ ਪੈਂਦੇ ਦੇ ਨਾਲ ਹੀ ਢੇਰ ਬਣ ਰਹੇ ਨੇ। ਇਸ ਲਈ ਪਹਿਲੀਆਂ ਸਰਕਾਰਾਂ ਵੀ ਜ਼ਿੰਮੇਵਾਰ ਨੇ। ਜੇ ਉਹ ਢੇਰ ਵਧਾ ਕੇ ਗਈਆਂ ਤੇ ਹੁਣ ਵਾਲਾ ਢੇਰ ਵੀ ਸ਼ਾਮਲ ਹੋਈ ਜਾਂਦਾ ਤੇ ਨਿਪਟਾਰਾ ਉਨੀ ਤੇਜ਼ੀ ਨਾਲ ਨਹੀਂ ਹੋ ਰਿਹਾ, ਸਿਸਟਮ ਦਾ ਵੀ ਸਰਕਾਰਾਂ ਦਾ ਵੀ ਓਨਾ ਧਿਆਨ ਵੀ ਨਹੀਂ ਹੈਗਾ, ਨਤੀਜਾ ਫਿਰ ਜੁਰਮਾਨਾ। ਇਹ ਸਰਕਾਰ ਨੂੰ ਥੋੜ੍ਹਾ ਜੁਰਮਾਨਾ ਲੱਗਿਆ, ਇਹ ਪੰਜਾਬ ਨੂੰ ਲੱਗਿਆ, ਇਹ ਸਾਨੂੰ ਪੰਜਾਬ ਵਾਸੀਆਂ ਨੂੰ ਲੱਗਿਆ। ਭੋਗਾਂਗੇ 1026 ਕਰੋੜ ਦਾ। ਵੈਸੇ ਸਰਕਾਰ ਕੋਲ ਜਵਾਬ ਦਾਖਲ ਕਰਨ ਦਾ ਵੀ, ਚੈਲੰਜ ਕਰਨ ਦਾ ਵੀ ਸਮਾਂ ਵੀ ਹੈਗਾ ਤੇ ਚੁੱਪ ਕਰਕੇ ਜੁਰਮਾਨਾ ਭਰਨ ਦਾ ਵਕਤ ਵੀ ਹੈਗਾ। ਹੁਣ ਦੇਖਦੇ ਹਾਂ ਇਸ ਮਸਲੇ ਤੇ ਸਰਕਾਰ ਅੱਗੇ ਕਿਵੇਂ ਵੱਧ ਗਈ ਹੈ, ਕਿਉਂਕਿ ਪੰਜਾਬ 'ਚ ਸੋਲਿਡ ਵੇਸਟ ਮੈਨੇਜਮੈਂਟ ਸੰਬੰਧੀ ਹੁਣ ਤੱਕ ਜਿਹੜੇ ਵੀ ਕੰਮ ਨੇ ਉਹਦੀ ਰਿਪੋਰਟ ਦੇ ਵਿੱਚ ਇਹ ਤੱਥ ਉੱਭਰ ਰਹੇ ਨੇ, ਹੈ ਨਾ, ਕਿ ਬਈ ਪੂਰੀ ਰਿਪੋਰਟ ਪੇਸ਼ ਕੀਤੀ ਜਾਵੇ, ਜਿਹਦੇ ਵਿੱਚ ਮੁੱਢਲੀ ਜਾਂਚ 'ਚ ਪਤਾ ਲੱਗ ਰਿਹਾ ਕਿ ਉਹ ਰਫ਼ਤਾਰ ਜਿਹੜੀ ਤੈਅ ਕੀਤੀ ਗਈ ਸੀ ਉਸ ਰਫ਼ਤਾਰ ਨਾਲ ਕੰਮ ਨਹੀਂ ਹੋਇਆ। ਨਤੀਜਾ ਇਹ ਤਾਂ ਸਾਲਾਂ ਬੱਧੀ ਨਹੀਂ ਮੁੱਕਣਾ ਕੂੜਾ। ਜਿਸ ਰਫ਼ਤਾਰ ਨਾਲ ਚੱਲ ਰਿਹਾ ਉਸ ਰਫ਼ਤਾਰ ਨਾਲ ਤਾਂ ਜੇ ਲਗਾਤਾਰ ਇਸੇ ਕੂੜੇ ਨੂੰ ਨਿਪਟਾਓ ਤਾਂ ਵੀ ਸਾਲਾਂ ਲੱਗ ਜਾਣੇ, ਪਰ ਹਰ ਰੋਜ਼ ਨਵਾਂ ਇਹ 'ਚ ਸ਼ਾਮਲ ਹੁੰਦਾ ਜਿਹੜਾ, ਉਹਦੇ ਹਵਾਲੇ ਨਾਲ ਵੱਖਰਾ ਸਵਾਲ। ਚੰਡੀਗੜ੍ਹ 'ਚ 4-5 MP ਤਾਂ ਮੈਂ ਬਦਲਦੇ ਦੇਖ ਲਏ ਜਿਹੜੇ ਕੂੜੇ ਦਾ ਢੇਰ ਹਰ ਵਾਰ ਖਤਮ ਕਰ ਦਿੰਦੇ ਨੇ, ਪਰ ਉਹ ਖਤਮ ਹੀ ਨਹੀਂ ਹੁੰਦਾ, MP ਬਦਲ ਜਾਂਦਾ ਨਵਾਂ। ਇਹਦਾ ਮਤਲਬ ਪਿਛਲੇ 15-20 ਸਾਲਾਂ ਤੋਂ ਕੂੜੇ ਦੇ ਢੇਰ ਤੇ ਚੰਡੀਗੜ੍ਹ 'ਚ ਰਾਜਨੀਤੀ ਹੋਈ ਜਾਂਦੀ ਹੈ, ਹੁਣ ਪੰਜਾਬ 'ਚ ਵੀ ਹੋਣ ਲੱਗ ਜੂਗੀ। ਪਰ ਭੁਗਤ ਭੋਗੀ ਕੌਣ ਹੈ? ਤੁਸੀਂ, ਅਸੀਂ ਲੋਕ। ਹਾਂ, ਇੱਕ ਪਾਸੇ NGT notice ਭੇਜ ਰਹੀ ਆ, ਦੂਏ ਪਾਸੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਸਰਗਰਮ ਹੋਇਆ। ਕਹਿੰਦੇ ਵੀ ਪੰਜਾਬ 'ਚ ਤਾਂ ਪੰਜਾਬ ਦੇ ਸੈਲੂਨ ਨੇ ਪ੍ਰਦੂਸ਼ਣ ਦਾ ਕਾਰਨ ਬਣ ਰਹੇ ਨੇ। ਆਹ ਬੜੀਆਂ ਮਾਡਰਨ ਦੁਕਾਨਾਂ ਖੁੱਲ੍ਹੀਆਂ ਬਾਈ, ਬੜੇ ਬੜੇ ਬੋਰਡ, ਬੜੇ ਬੜੇ ਸ਼ੋਰੂਮ, ਵੱਡੀਆਂ ਵੱਡੀਆਂ ਕੁਰਸੀਆਂ, ਬੜੇ ਬੜੇ ਸ਼ੀਸ਼ੇ। ਕਹਿੰਦੇ ਉੱਥੇ ਤਾਂ ਰੇਟ ਹੀ ਬਹੁਤ ਮਹਿੰਗਾ ਆ, ਵਾਲ ਧਵਾਈ ਜੀ, ਨਵਾਈ ਜੀ, ਆ ਬਲੀਚਿੰਗ ਜੀ, ਫਲੀਚਿੰਗ ਜੀ, ਪਤਾ ਨਹੀਂ ਕਹਿੰਦੇ ਉੱਥੇ ਤਾਂ ਪੈਸੇ ਹੀ ਬਹੁਤ ਲੱਗਦੇ ਨੇ। ਤੇ ਅੱਧੇ ਕਹਿੰਦੇ ਇਸੇ ਗੱਲ ਕਰਕੇ ਜਾਂਦੇ, ਕੌਫੀ ਦਾ ਕੱਪ ਵੀ ਦਿੰਦੇ ਨੇ ਜੀ।
ਤੇ ਫਿਰ ਕੁੰਡਾ ਵੀ ਕਰਾਉਂਦੇ ਨੇ। ਪਰ ਇਹ ਕਹਿੰਦੇ ਜੀ ਹੁਣ ਇਹ ਜਿਹੜੇ ਮਾਡਰਨ ਸੈਂਟਰ ਨੇ, ਆਹ ਬਿਊਟੀ ਪਾਰਲਰ ਜੇ ਹੈ ਨਾ, ਜਾਂ ਫਿਰ ਇਹ ਸਾਰੇ, ਉਹ ਕਹਿੰਦੇ ਜੀ ਇਹ ਸਾਰੇ ਪੋਲਿਊਸ਼ਨ ਦਾ ਕਾਰਨ ਬਣ ਰਹੇ ਨੇ, ਇਹਨਾਂ ਦੇ ਕਾਰਨ ਹੀ ਪੋਲਿਊਸ਼ਨ। ਕਹਿੰਦੇ ਕਲਰ ਡਾਈ, ਬਲੀਚਿੰਗ ਵਾਲਾ ਪਾਣੀ, ਇਹ ਸਾਰਾ ਕੁਝ ਜਦੋਂ ਆ ਕੇ ਕਹਿੰਦੇ ਉਹ 'ਚ ਸੀਵਰੇਜ 'ਚ ਮਿਲਦਾ ਤਾਂ ਉਹ ਸਾਰੇ ਪਾਣੀ ਨੂੰ ਕੈਮੀਕਲ ਯੁਕਤ ਕਰ ਦਿੰਦਾ, ਕਿਉਂਕਿ ਕਲਰ ਜਿਹੜੇ ਡਾਈ ਕੀਤੇ ਜਾਂਦੇ ਨੇ ਹੈ ਨਾ, ਉਹ ਵਾਲਾਂ ਨੂੰ ਰੰਗ ਕਰਨ ਵਾਲਾ ਜਿਹੜਾ ਉਹ ਆਉਂਦਾ ਸਾਰਾ ਕੁਛ, ਜਾਂ ਬਲੀਚਿੰਗ ਵਾਲਾ ਸਾਰਾ ਕੁਛ ਆਉਂਦਾ, ਉਹਨਾਂ ਸਾਰਿਆਂ 'ਚ ਕੈਮੀਕਲ ਹੁੰਦਾ ਅਤੇ ਉਹ ਕੈਮੀਕਲ ਕਹਿੰਦੇ ਫਿਰ ਸਾਰਾ ਆ ਕੇ ਸੀਵਰੇਜ 'ਚ ਡੰਪ ਹੁੰਦਾ ਅਤੇ ਸਾਰਾ ਪਾਣੀ ਕਹਿੰਦੇ ਜੀ ਉਹਦੇ ਨਾਲ ਪੋਲਿਊਸ਼ਨ ਫੈਲ ਰਿਹਾ, ਬਿਮਾਰੀਆਂ ਫੈਲ ਰਹੀਆਂ। ਹੁਣ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਮੋਹਾਲੀ ਦੇ, ਲੁਧਿਆਣੇ ਦੇ, ਜਲੰਧਰ ਦੇ, ਅੰਮ੍ਰਿਤਸਰ ਦੇ ਵੱਡੇ ਵੱਡੇ ਸੈਲੂਨਾਂ ਨੂੰ ਨੋਟਿਸ ਜਾਰੀ ਕਰਕੇ ਕਿਹਾ ਕਿ ਭਾਈ 2 ਸਤੰਬਰ ਨੂੰ ਪਟਿਆਲੇ ਆ ਜਾਓ, ਪੇਸ਼ ਹੋਵੋ। ਉਹਦੇ ਵਿੱਚ ਉਹਨਾਂ ਨੇ ਹਵਾਲਾ ਹੀ ਦਿੱਤਾ ਕਿ ਬਕਾਇਦਾ ਤੌਰ ਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਹਵਾਲੇ ਨਾਲ ਪੰਜਾਬ ਸਰਕਾਰ ਨੇ ਪਹਿਲ ਕਦਮੀ ਕੀਤੀ ਆ, ਕਿਉਂਕਿ ਸਾਨੂੰ ਤਾਂ ਪਹਿਲਾਂ ਹੀ 1026 ਕਰੋੜ ਦਾ ਜੁਰਮਾਨਾ ਉੱਧਰੋਂ ਲੱਗਿਆ ਤੇ ਹੁਣ ਪੋਲਿਊਸ਼ਨ ਕੰਟਰੋਲ ਬੋਰਡ ਕਹਿੰਦਾ ਕਿਤੇ ਤਾਂ ਅਸੀਂ ਕਾਰਵਾਈ ਪਾਉਣੀ ਆ, ਸੋ ਉਹਨਾਂ ਨੇ ਕਾਰਵਾਈ ਪਾਤੀ ਜੀ। ਆ ਵੱਡੇ ਨਾਮੀ ਸ਼ਹਿਰ ਮੋਹਾਲੀ, ਲੁਧਿਆਣਾ, ਜਲੰਧਰ, ਅੰਮ੍ਰਿਤਸਰ ਤੇ ਕੁਝ ਹੋਰ ਥਾਵਾਂ ਦੇ ਸੈਲੂਨ ਨੂੰ ਨੋਟਿਸ ਜਾਰੀ ਕਰਕੇ 2 ਸਤੰਬਰ ਨੂੰ ਤਲਬ ਕਰ ਲਿਆ ਤੇ ਉਹਦੇ ਵਿੱਚ ਉਹਨਾਂ ਨੇ ਇਹੀ ਕਿਹਾ ਕਿ ਜਦੋਂ ਵਾਲ ਡਾਈ ਕੀਤੇ ਜਾਂਦੇ ਨੇ, ਵਾਲਾਂ ਨੂੰ ਰੰਗ ਕੀਤਾ ਜਾਂਦਾ ਹੈ, ਬਲੀਚਿੰਗ ਕੀਤੀ ਜਾਂਦੀ ਹੈ, ਤਾਂ ਉਹ 'ਚ ਕੈਮੀਕਲ ਇਸਤੇਮਾਲ ਹੁੰਦਾ ਤੇ ਇਹ ਸੈਲੂਨ ਕਹਿੰਦੇ ਸਿੱਧਾ ਉਹ ਸਾਰਾ ਪਾਣੀ ਸੀਵਰੇਜ ਸੁੱਟ ਦਿੰਦੇ ਨੇ, ਜਦੋਂ ਕਿ ਅਜਿਹੇ ਕੈਮੀਕਲਾਂ ਦੀ ਵਰਤੋਂ ਤਾਂ ਜਾਂ ਹੋਰ ਤਰ੍ਹਾਂ ਦੇ ਕੈਮੀਕਲਾਂ ਦੀ ਵਰਤੋਂ ਤਾਂ ਲੈਬੋਰਟਰੀਆਂ 'ਚ ਵੀ ਹੁੰਦੀ ਹੈ, ਪਰ ਕਹਿੰਦੇ ਲੈਬੋਰਟਰੀਆਂ ਦੇ ਵਿੱਚ ਟਰੀਟਮੈਂਟ ਸਿਸਟਮ ਹੈ ਕਿ ਉਹ ਪਹਿਲਾਂ ਇੱਕ ਡਰਮ 'ਚ, ਇੱਕ ਟੈਂਕੀ 'ਚ, ਇੱਕ ਢੋਲ 'ਚ ਇਹਨੂੰ ਇਕੱਠਾ ਕਰਦੇ ਨੇ, ਉੱਥੋਂ ਟਰੀਟਮੈਂਟ ਹੋ ਕੇ ਫਿਰ ਇਹ ਸੀਵਰੇਜ 'ਚ ਆਉਂਦਾ। ਇਹੀ ਪ੍ਰਕਿਰਿਆ ਦੇ ਲਈ ਟਰੀਟਮੈਂਟ ਪਲਾਂਟ ਸ਼ਰਾਬ ਦੀਆਂ ਫੈਕਟਰੀਆਂ 'ਚ, ਵੱਡੇ ਉਦਯੋਗਿਕ ਘਰਾਣਿਆਂ 'ਚ, ਪਰ ਉਹ ਡੰਮੀ ਨੇ, ਕਹਿੰਦੇ ਉਹ ਚਲਾਉਣ ਦੇ ਉੱਤੇ ਉਹਨਾਂ ਦਾ ਖਰਚਾ ਹੁੰਦਾ, ਇਸ ਲਈ ਪੈਸੇ ਬਚਾਉਣ ਦੇ ਲਈ ਉਹ ਜਾਂ ਧਰਤੀ 'ਚ ਗਰਕ ਦਿੰਦੇ ਨੇ ਜਾਂ ਸਿੱਧਾ ਸੀਵਰੇਜ ਸੁੱਟ ਦਿੰਦੇ ਨੇ ਜਾਂ ਟੈਂਕ ਭਰ ਭਰ ਕੇ ਲੋਕਾਂ ਦੇ ਖੇਤਾਂ 'ਚ ਸੁੱਟੇ ਆਉਂਦੇ ਨੇ, ਸੜਕਾਂ ਨਾਲਿਆਂ ਚੋਇਆਂ 'ਚ ਸੁੱਟੇ ਆਉਂਦੇ ਨੇ। ਤੇ ਪਰ ਹੁਣ ਪੋਲਿਊਸ਼ਨ ਕੰਟਰੋਲ ਬੋਰਡ ਦੀ ਨਜ਼ਰ 'ਚ ਸੈਲੂਨ ਆਏ ਨੇ, ਸੋ ਸੈਲੂਨਾਂ ਦੇ ਉੱਤੇ ਕਾਰਵਾਈ ਹੋਣ ਦੀ ਤਿਆਰੀ ਹੈ। ਕਿੱਥੋਂ ਤੱਕ ਇਹ ਕਾਰਵਾਈ ਹੁੰਦੀ ਹੈ, ਕਿਸ ਕਦਰ ਹੁੰਦੀ ਹੈ, ਉਹ ਦੇਖਣ ਵਾਲੀ ਗੱਲ ਹੋਈ। ਚਲੋ, ਇਹ ਸਭ ਦੇ ਦਰਮਿਆਨ ਇੱਕ ਫਿਕਰਮੰਦੀ ਵਾਲਾ ਪਹਿਲੂ ਕਤਰ 'ਚ ਉੱਭਰਿਆ। ਪਾਵਨ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕਹਿੰਦੇ ਕਤਰ ਦੇ ਵਿੱਚ ਪੁਲਿਸ ਨੇ ਥਾਣੇ 'ਚ ਜਬਰੀ ਰੱਖਿਆ ਹੋਇਆ। ਇੱਕ ਨਹੀਂ, ਦੋ ਪਾਵਨ ਸਰੂਪ ਨੇ। ਦੋ ਪਾਵਨ ਸਰੂਪਾਂ ਨੂੰ ਕਤਰ ਦੇ ਵਿੱਚ ਥਾਣੇ ਦੇ ਅੰਦਰ ਰੱਖਣ ਦਾ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹਵਾਲੇ ਨਾਲ SGPC ਨੂੰ ਇਸ ਦੇ ਉੱਤੇ ਅਗਾਂਹ ਕਾਰਵਾਈ ਕਰਨ ਦੇ ਲਈ ਕਿਹਾ ਗਿਆ। SGPC ਨੇ ਕੇਂਦਰ ਤੱਕ, ਗ੍ਰਹਿ ਮੰਤਰੀ ਤੱਕ, ਵਿਦੇਸ਼ ਮੰਤਰੀ ਤੱਕ ਪਹੁੰਚ ਕੀਤੀ ਹੈ, ਚਿੱਠੀ ਪੱਤਰ ਲਿਖਿਆ, ਸੁਨੇਹਾ ਲਾਇਆ ਕਿ ਵਿਦੇਸ਼ ਮੰਤਰਾਲਾ, ਉੱਥੋਂ ਦਾ ਕਤਰ ਦਾ ਭਾਰਤੀ ਦੂਤਾਵਾਸ ਇਸ ਮਸਲੇ ਤੇ ਗੌਰ ਕਰੇ।
ਕਿ ਸਿੱਖ ਭਾਈਚਾਰੇ ਲਈ, ਮੈਂ ਸਿੱਖ ਨਾਮ ਲੇਵਾ ਸੰਗਤ ਲਈ ਜਾਂ ਨਾਨਕ ਨਾਮ ਲੇਵਾ ਸੰਗਤ ਲਈ ਜਾਂ ਪਰਮਾਤਮਾ ਨੂੰ, ਰੱਬ ਨੂੰ, ਕੁਦਰਤ ਨੂੰ, ਕਾਇਨਾਤ ਨੂੰ ਉਹਦੇ ਵਿੱਚ ਭਰੋਸਾ ਕਰਨ ਵਾਲੀ ਤਰ੍ਹਾਂ ਦੇ ਲਈ ਗੁਰੂ ਗ੍ਰੰਥ ਸਾਹਿਬ ਦਾ ਰੁਤਬਾ, ਸਤਿਕਾਰ ਸਭ ਤੋਂ ਉੱਪਰ ਹੈ। ਸੋ ਇਸ ਲਈ ਕਹਿੰਦੇ ਕਿ ਭਾਰਤ ਸਰਕਾਰ, ਵਿਦੇਸ਼ ਮੰਤਰਾਲਾ, ਭਾਰਤੀ ਦੂਤਾਵਾਸ ਕਤਰ ਦਾ ਉੱਥੋਂ ਦੀ ਸਰਕਾਰ ਨਾਲ ਤਾਲਮੇਲ ਕਰੇ ਤੇ ਪਾਵਨ ਸਰੂਪ ਨੂੰ ਅਦਬ ਸਤਿਕਾਰ ਨਾਲ ਉਸਦੇ ਬਣਦੇ ਸਥਾਨ ਤੇ ਪਹੁੰਚਾਇਆ ਜਾਵੇ। ਅਸਲ 'ਚ ਘਟਨਾ ਕਿੱਥੋਂ ਸਾਹਮਣੇ ਆਈ? ਭਾਈ ਕਨ੍ਹਈਆ ਸੰਸਥਾ, ਇੱਕ ਭਾਈ ਕਨ੍ਹਈਆ ਏਡ ਸੰਸਥਾ, ਉਹਨੇ ਕਹਿੰਦੇ ਦਸੰਬਰ 2023 ਦੇ ਵਿੱਚ ਕਤਰ ਦੇ ਦੋਹਾ ਪੁਲਿਸ ਵੱਲੋਂ ਇੱਕ ਸਿੱਖ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੇ ਹਵਾਲੇ ਨਾਲ ਇਹ ਜਾਣਕਾਰੀ ਪਹੁੰਚਦੀ ਕੀਤੀ ਹੈ ਕਿ ਉੱਥੇ ਇੱਕ ਸਿੱਖ ਨੌਜਵਾਨ ਨੂੰ, ਸਿੱਖ ਸ਼ਖਸੀਅਤ ਨੂੰ ਗ੍ਰਿਫਤਾਰ ਕੀਤਾ ਇਸ ਹਵਾਲੇ ਨਾਲ ਕਿ ਉਸ ਨੇ ਆਪਣੇ ਮਤਲਬ ਪੈਸੇ ਚੋਂ ਜਾਂ ਆਪਣੀ ਸੇਵਾ ਚੋਂ ਜਾਂ ਆਪਣੇ ਘਰ ਦੇ ਕੁਝ ਏਰੀਏ ਚੋਂ ਉਸ ਨੂੰ ਗੁਰੂ ਘਰ ਦਾ ਰੂਪ ਦੇ ਕੇ ਉੱਥੇ ਪਾਵਨ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਪ੍ਰਕਾਸ਼ ਕੀਤਾ ਹੋਇਆ ਸੀਗਾ ਤੇ ਉੱਥੇ ਉਹ ਸੰਗਤ ਕਰਦੇ ਸੀ। ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਨਿਤਨੇਮ ਹੁੰਦਾ ਸੀ। ਪੰਥਕ ਮਰਿਆਦਾ ਅਨੁਸਾਰ, ਗੁਰੂ ਘਰ ਦੀ ਮਰਿਆਦਾ ਅਨੁਸਾਰ ਉੱਥੇ ਉਹ ਧਾਰਮਿਕ ਗਤੀਵਿਧੀਆਂ ਹੁੰਦੀਆਂ ਸੀ, ਜਿਹਨੂੰ ਲੈ ਕੇ ਕਹਿੰਦੇ ਜੀ ਉੱਥੇ ਕਤਰ ਦੇ ਵਿੱਚ ਇਹ ਆਇਆ ਕਿ ਜੀ ਇਹ ਤਾਂ ਇਸਲਾਮ ਦੇ ਵਿਰੁੱਧ ਹੈ ਜੀ, ਤੇ ਇਹ ਕੱਟੜਵਾਦਤਾ ਦੇ ਹਵਾਲੇ ਨਾਲ ਕਹਿੰਦੇ ਜੀ ਪੁਲਿਸ ਨੇ ਕਾਰਵਾਈ ਕਰਤੀ, ਉਸ ਸਿੱਖ ਨੌਜਵਾਨ ਨੂੰ ਵੀ ਗ੍ਰਿਫਤਾਰ ਕੀਤਾ ਤੇ ਦੋਵੇਂ ਪਾਵਨ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਕਤਰ ਪੁਲਿਸ ਚੱਕ ਕੇ ਥਾਣੇ 'ਚ ਲੈ ਗਈ। ਸੋ ਇਸ ਕਤਰ ਦੀ ਦੋਹਾ ਪੁਲਿਸ ਵੱਲੋਂ ਜਿਹੜਾ ਪਾਵਨ ਸਰੂਪ ਚੱਕੇ ਗਏ ਸੀ, ਉਹਨਾਂ ਨੂੰ ਤਾਂ ਵਾਪਸ ਨਹੀਂ ਕੀਤਾ, ਬੰਦੇ ਨੂੰ ਬਾਅਦ ਚੋਂ ਰਿਹਾ ਕਰਤਾ। ਸੋ ਹੁਣ ਇਹ ਘਟਨਾ ਜਦੋਂ ਅਕਾਲ ਤਖਤ ਸਾਹਿਬ ਦੇ ਧਿਆਨ 'ਚ ਆਈ ਤੇ SGPC ਨੂੰ ਪਤਾ ਲੱਗਾ ਤਾਂ ਉਹਨਾਂ ਨੇ ਹੁਣ ਬਕਾਇਦਾ ਆਵਾਜ਼ ਚੁੱਕੀ ਹੈ। ਸੋ ਇਹ ਕੇਂਦਰ ਸਰਕਾਰ ਦਾ ਫਰਜ਼ ਬਣਦਾ ਕਿ ਉਹ ਚਾਹੇ ਬਾਹਰਲੇ ਮੁਲਕਾਂ ਦੇ ਵਿੱਚ ਸਿੱਖ ਭਾਈਚਾਰਾ ਵਸਦਾ, ਚਾਹੇ ਹਿੰਦੂ ਭਾਈਚਾਰਾ ਵਸਦਾ, ਤੇ ਘੱਟੋ ਘੱਟ ਘੱਟ ਗਿਣਤੀਆਂ ਦੇ ਹਵਾਲੇ ਨਾਲ, ਉਹਨਾਂ ਮੁਲਕਾਂ ਦੇ ਹਵਾਲੇ ਨਾਲ ਉੱਥੇ ਉਹ ਤਨਦੇਹੀ ਦੇ ਨਾਲ ਇਹਦੇ ਤੇ ਪਹਿਰੇਦਾਰੀ ਕਰਨ ਕਿ ਹਾਂ, ਹਰ ਧਰਮ ਦਾ ਰੁਤਬਾ, ਸਤਿਕਾਰ ਤੇ ਉਹਨਾਂ ਦੀ ਮਰਿਆਦਾ ਬਣੀ ਰਹੇ। ਤੇ ਇਹੀ ਜ਼ਿੰਮੇਵਾਰੀ ਸਰਕਾਰਾਂ ਦੀ ਆਪਣੇ ਮੁਲਕ 'ਚ ਵੀ ਬਣਦੀ ਹੈ ਕਿ ਇੱਥੇ ਵੀ ਚਾਹੇ ਉਹ ਮੁਸਲਮਾਨ ਭਾਈਚਾਰਾ, ਚਾਹੇ ਉਹ ਸਿੱਖ ਭਾਈਚਾਰਾ, ਚਾਹੇ ਹੋਰ ਵੱਖੋ ਵੱਖ ਧਰਮ ਜਾਤਾਂ ਵਰਗ ਨੇ, ਸਭ ਨੂੰ ਬਣਦਾ ਉਸ ਦਾ ਸਥਾਨ ਤੇ ਬਣਦਾ ਉਸ ਦਾ ਰੁਤਬਾ ਤੇ ਮਾਣ ਮਿਲਣਾ ਚਾਹੀਦਾ। ਇਹਦੇ ਉੱਤੇ ਵੀ ਸਰਕਾਰਾਂ ਗੌਰ ਕਰਨ। ਕੋਲਕਾਤਾ ਰੇਪ ਕਾਂਡ ਤੇ ਕਤਲ ਕਾਂਡ ਤੋਂ ਬਾਅਦ ਦੇਸ਼ ਭਰ ਦੇ ਵਿੱਚ ਹਸਪਤਾਲਾਂ 'ਚ ਚੱਲ ਰਹੀ ਹੜਤਾਲ ਮਾਨਯੋਗ ਸੁਪਰੀਮ ਕੋਰਟ ਦੀ ਅਪੀਲ ਤੋਂ ਬਾਅਦ, ਸੁਨੇਹੇ ਤੋਂ ਬਾਅਦ ਵਾਪਸ ਹੋ ਗਈ ਆ। ਹਸਪਤਾਲਾਂ 'ਚ ਬਕਾਇਦਾ ਤੌਰ ਤੇ OPD ਸ਼ੁਰੂ ਹੋ ਗਈਆਂ ਨੇ, ਬਕਾਇਦਾ ਤੌਰ ਤੇ ਆਪਰੇਸ਼ਨ ਸ਼ੁਰੂ ਹੋ ਗਏ ਨੇ, ਬਕਾਇਦਾ ਤੌਰ ਤੇ ਮਰੀਜ਼ਾਂ ਦੀ ਜਾਂਚ ਸ਼ੁਰੂ ਹੋ ਗਈ ਆ। ਮਾਨਯੋਗ ਸੁਪਰੀਮ ਕੋਰਟ ਦੇ ਬੈਂਚ ਨੇ ਸਮੁੱਚੇ ਡਾਕਟਰਾਂ ਨੂੰ, ਦੇਸ਼ ਭਰ ਦੇ ਡਾਕਟਰਾਂ ਨੂੰ, ਹਸਪਤਾਲਾਂ ਨੂੰ ਅਪੀਲ ਕੀਤੀ ਕਿ ਬਈ ਨਿਆਂ ਪ੍ਰਣਾਲੀ ਵਾਲੇ ਤੇ ਬੰਦੇ ਦੀ ਜ਼ਿੰਦਗੀ ਬਚਾਉਣ ਵਾਲੇ ਕਦੇ ਆਪਣੀ ਸੇਵਾ ਤੋਂ ਪਿੱਛੇ ਨਹੀਂ ਹਟਦੇ, ਤੁਸੀਂ ਸਾਡੇ ਤੇ ਭਰੋਸਾ ਰੱਖੋ, ਤੁਸੀਂ ਆਪਣੀ ਡਿਊਟੀ ਸੰਭਾਲੋ। ਔਰ ਉਸ ਤੋਂ ਬਾਅਦ ਫਿਰ ਡਾਕਟਰਾਂ ਨੇ ਬਕਾਇਦਾ ਤੌਰ ਤੇ ਆਪਣੀ ਜ਼ਿੰਮੇਵਾਰੀ ਸੰਭਾਲ ਲਈ। ਪਰ ਨਾਲ ਹੀ ਮਾਨਯੋਗ ਸੁਪਰੀਮ ਕੋਰਟ ਨੇ ਹਦਾਇਤ ਕੀਤੀ ਕੇਂਦਰ ਸਰਕਾਰ ਨੂੰ, ਹਦਾਇਤ ਕੀਤੀ ਸੂਬਾ ਸਰਕਾਰਾਂ ਨੂੰ ਕਿ ਡਾਕਟਰਾਂ ਦੀ ਸੁਰੱਖਿਆ ਫੌਰੀ ਤੌਰ ਤੇ ਗੌਰ ਕੀਤਾ ਜਾਵੇ, ਇਹਦੇ ਲਈ ਕਦਮ ਚੁੱਕੇ ਜਾਣ। ਸੁਪਰੀਮ ਕੋਰਟ ਨੇ ਕੇਂਦਰ ਤੇ ਸੂਬਿਆਂ ਦੀਆਂ ਸਰਕਾਰਾਂ ਨੂੰ ਹਫ਼ਤੇ ਦੇ ਅੰਦਰ ਅੰਦਰ ਡਾਕਟਰੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੀ ਹਦਾਇਤ ਕੀਤੀ ਹੈ, ਹੈ ਨਾ। ਨਿਆਂ ਤੇ ਦਵਾਈਆਂ ਰੋਕੀਆਂ ਨਹੀਂ ਜਾ ਸਕਦੀਆਂ, ਇਸ ਲਈ ਕਹਿੰਦੇ ਕਿ ਆਪਣੀ ਡਿਊਟੀਆਂ ਤੇ ਪਰਤੋ। ਉਹਨਾਂ ਦੇ ਇਸ ਅਪੀਲ ਤੇ ਡਾਕਟਰ ਪਰਤ ਆਏ ਨੇ ਆਪਣੀ ਆਪਣੀ ਡਿਊਟੀਆਂ ਤੇ। ਮਹਿਲਾ ਡਾਕਟਰਾਂ ਦੀ ਗੈਰ ਕੁਦਰਤੀ ਮੌਤ ਦਾ ਕੇਸ ਦਰਜ ਕਰਨ ਦੇ ਵਿੱਚ ਦੇਰੀ ਦੇ ਕਾਰਨ ਦੇ ਲਈ ਵੀ ਪੱਛਮੀ ਬੰਗਾਲ ਦੀ ਸਰਕਾਰ ਤੋਂ ਲੈ ਕੇ ਉੱਥੋਂ ਦੀ ਕਲਕੱਤੇ ਦੀ ਪੁਲਿਸ ਤੱਕ ਨੂੰ ਜੋ ਝਾੜਾਂ ਪਈਆਂ ਨੇ। ਪਰ ਪੁਲਿਸ ਸਾਡੀ ਸੁਧਰੂਗੀ ਕਦੋਂ? ਕਦੋਂ ਸੁਧਰਨਗੇ? ਕਲਕੱਤੇ ਵਾਲੀ ਘਟਨਾ 'ਚ ਜੇਕਰ ਦੇਖੀਏ, ਟ੍ਰੇਨੀ ਡਾਕਟਰ ਦੇ ਨਾਲ ਕਤਲ ਵੀ ਹੋ ਗਿਆ, ਉਹਦਾ ਪਹਿਲਾਂ ਸਰੀਰਕ ਸ਼ੋਸ਼ਣ ਹੋਇਆ, ਫਿਰ ਕਤਲ ਹੋਇਆ, ਪਰ 14 ਘੰਟੇ ਬਾਅਦ FIR। 30 ਸਾਲ 'ਚ ਸੁਪਰੀਮ ਕੋਰਟ ਕਹਿੰਦੀ ਪਹਿਲੀ ਵਾਰ ਦੇਖਿਆ ਇੱਦਾਂ ਕਿ ਵੀ ਲਾਸ਼ 9 ਅਗਸਤ ਨੂੰ ਸਵੇਰੇ 9:30 ਵਜੇ ਮਿਲਦੀ ਆ, ਹੈਂ, ਤੇ FIR ਜਾ ਕੇ ਸ਼ਾਮ ਨੂੰ 11:45 ਵਜੇ ਹੁੰਦੀ ਆ, ਰਾਤ ਨੂੰ 11:45 ਤੇ, ਮਤਲਬ 14 ਘੰਟਿਆਂ ਬਾਅਦ FIR। ਇਹੋ ਜਿਹਾ ਹੀ ਵਰਤਾਰਾ ਹੁਣ ਮਹਾਰਾਸ਼ਟਰ 'ਚੋਂ ਸਕੂਲੀ ਬੱਚੀ ਵਾਲੇ ਮਾਮਲੇ 'ਚ, ਸਕੂਲ 'ਚ ਦੋ ਬੱਚਿਆਂ ਨਾਲ ਸਰੀਰਕ ਸ਼ੋਸ਼ਣ ਦਾ ਮਾਮਲਾ ਸਾਹਮਣੇ ਆਇਆ ਤੇ ਉੱਥੇ 3 ਦਿਨਾਂ ਬਾਅਦ ਪੁਲਿਸ ਨੇ FIR ਕੀਤੀ, ਉਹ ਵੀ ਤਾਂ ਜਦੋਂ ਲੋਕ ਸੜਕਾਂ ਤੇ ਉਤਰੇ। ਹੁਣ ਮਹਾਰਾਸ਼ਟਰ ਸਰਕਾਰ ਤੇ ਮਹਾਰਾਸ਼ਟਰ ਦੀ ਪੁਲਿਸ ਵੀ ਸਵਾਲਾਂ ਦੇ ਘੇਰੇ 'ਚ ਆ ਤੇ ਪੱਛਮੀ ਬੰਗਾਲ ਦੀ ਸਰਕਾਰ ਤੇ ਪੱਛਮੀ ਬੰਗਾਲ ਦੀ ਪੁਲਿਸ ਵੀ ਸਵਾਲਾਂ ਦੇ ਘੇਰੇ 'ਚ ਆ। ਪਰ ਕਦੋਂ ਸੁਧਰੋਗੇ? ਮਾਨਯੋਗ ਸੁਪਰੀਮ ਕੋਰਟ ਨੇ ਪੁੱਛਿਆ ਕਿ ਪੁਲਿਸ ਕਦੋਂ ਸੁਧਰੂਗੀ? ਤੁਸੀਂ ਵੇਖਦੇ ਰਹੋ global punjab tv। ਬਹੁਤ ਬਹੁਤ ਸ਼ੁਕਰੀਆ।